ਅੱਵਲ ਅੱਲਾ ਨੂਰ ਉਪਾਇ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਇਹ ਪੰਜਾਬ ਇੱਕ ਭਾਈਚਾਰਕ ਸਟੇਟ ਆ ਪੂਰੇ ਇੰਡੀਆ ਦੇ ਵਿੱਚ, ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਜਾਤ ਪਾਤ ਦਾ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤਾ ਜਾਂਦਾ। ਸਾਰੇ ਭਾਈਚਾਰੇ ਜਿਹੜੇ ਆ ਮਿਲ ਜੁਲ ਕੇ ਰਹਿੰਦੇ ਨੇ। ਮੈਂ ਇਸ ਕਰਕੇ ਗੱਲ ਇੱਥੋਂ ਸ਼ੁਰੂਆਤ ਕੀਤੀ ਆ ਕਿ 9 ਅਗਸਤ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਸਾਡੇ ਵੱਲੋਂ। ਤੁਹਾਨੂੰ ਸਾਰਿਆਂ ਨੂੰ ਸ਼ਾਇਦ ਪਤਾ ਹੋਵੇ, ਕਈ ਸਾਥੀਆਂ ਨੂੰ ਨਹੀਂ ਪਤਾ ਹੋਵੇਗਾ ਕਿ 9 ਅਗਸਤ ਜਿਹੜੀ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਉਹ ਮਨੀਪੁਰ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਸੀ, ਉੱਥੇ ਲੜਕੀਆਂ ਨੂੰ ਨਿਰਵਸਤਰ ਕਰਕੇ ਘੁਮਾਇਆ ਗਿਆ ਸੀ, ਉਹਦੇ ਰੋਸ ਵਿੱਚ ਪੰਜਾਬ ਬੰਦ ਦੀ ਕਾਲ ਦਿੱਤੀ। ਤੇ ਮੈਨੂੰ ਇਹ ਬਟਾਲੇ ਦੇ ਵਿੱਚ ਦੱਸਦੇ ਹੋਏ ਖੁਸ਼ੀ ਹੋ ਰਹੀ ਕਿ ਉਹਦੇ ਵਿੱਚ ਮਸੀਹ ਭਾਈਚਾਰੇ ਨੇ ਤਾਂ ਸ਼ਾਮਲ ਹੋਣਾ ਹੀ ਸੀ, ਪਰ ਉਸ ਮਨੀਪੁਰ ਦੀਆਂ ਘਟਨਾਵਾਂ ਦੇ ਰੋਸ ਵਜੋਂ ਸਿੱਖ ਭਾਈਚਾਰੇ ਨੇ ਵੀ ਪੂਰਾ ਸਮਰਥਨ ਕੀਤਾ, ਮੁਸਲਿਮ ਭਾਈਚਾਰੇ ਨੇ ਵੀ, ਕਿਸਾਨਾਂ ਨੇ ਵੀ, ਮਜ਼ਦੂਰਾਂ ਨੇ ਵੀ, ਇੱਥੋਂ ਤੱਕ ਕਿ ਐਸਸੀ ਭਾਈਚਾਰੇ ਨੇ ਵੀ, OBC ਭਾਈਚਾਰੇ ਨੇ ਵੀ ਬਹੁਤ ਵੱਧ ਚੜ੍ਹ ਕੇ ਉਸ ਬੰਦ 'ਚ ਹਿੱਸਾ ਲਿਆ ਔਰ ਪੂਰੇ ਭਾਰਤ ਦੀਆਂ ਬਾਕੀ 27 ਸਟੇਟਾਂ ਨੂੰ, ਕਿਉਂਕਿ 28 ਸਟੇਟਾਂ ਨੇ ਇੰਡੀਆ ਦੀਆਂ, ਉਹਨਾਂ ਨੂੰ ਇੱਕ ਮੈਸੇਜ ਦਿੱਤਾ ਕਿ ਭਾਰਤ ਦੇ ਵਿੱਚ ਕਿਤੇ ਵੀ ਜ਼ੁਲਮ ਹੋਏਗਾ, ਪੰਜਾਬ ਦੇ ਵਿੱਚ ਸਾਰੇ ਭਾਈਚਾਰੇ ਮਿਲ ਕੇ ਉਹਦਾ ਡਟ ਕੇ ਵਿਰੋਧ ਕਰਨਗੇ।
ਇਹ ਆ ਪੰਜਾਬ ਦੇ ਭਾਈਚਾਰੇ ਦੀ ਪਛਾਣ। ਸੋ ਇਸ ਕਰਕੇ ਮੈਂ ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੇ ਸ਼ਲੋਕ ਨੂੰ ਯਾਦ ਕਰਦੇ ਹੋਏ ਇਹ ਗੱਲ ਕਹੀ ਤੇ ਮੈਂ ਹੁਣ ਕਮ ਟੂ the point, ਮੰਚ ਤੇ ਬਿਰਾਜਮਾਨ
ਜੀ, ਮੈਂ ਰਾਕੇਸ਼ ਗਿੱਲ ਬਟਾਲੇ ਤੋਂ। ਮੈਂ ਅੱਜ ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਆਪਣਾ ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਯੂਥ ਪ੍ਰਧਾਨ ਗੁਰਦਾਸਪੁਰ ਜ਼ਿਲ੍ਹੇ ਤੋਂ ਲਗਾਇਆ ਜਾ ਰਿਹਾ। ਮੈਨੂੰ ਆਪਣਾ ਬਹੁਤ ਮਾਣ ਹੈ ਕਿ ਮੈਨੂੰ ਇਸ ਕਾਬਲ ਸਮਝਿਆ ਗਿਆ ਕਿ ਮੈਂ ਕ੍ਰਿਸਚੀਅਨ ਯੂਥ ਫਰੰਟ ਦਾ ਜਿਹੜਾ ਵੀ ਵਾਈਸ ਜ਼ਿਲ੍ਹਾ ਪ੍ਰਧਾਨ ਜਾਂ ਜੋ ਵੀ ਮੈਨੂੰ ਅਹੁਦਾ ਦਿੱਤਾ ਇਹਨਾਂ ਨੇ, ਮੈਂ ਬਹੁਤ ਖੁਸ਼ਨਸੀਬ ਇਨਸਾਨ ਹਾਂ ਕਿ ਚਲੋ ਮੈਨੂੰ ਇਹਨਾਂ ਨੇ ਇਸ ਜੋਗਾ ਸਮਝਿਆ। ਅਤੇ ਮੈਂ ਆਪਣੇ ਰਾਸ਼ਟਰੀ ਪ੍ਰਧਾਨ ਸ਼੍ਰੀ ਲਾਰੈਂਸ ਚੌਧਰੀ ਜੀ, ਜੋ ਕਿ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਹਨ, ਅਤੇ ਬੱਬਾ ਗਿੱਲ ਜੀ, ਜੋ ਕਿ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਯੂਥ ਪੰਜਾਬ ਪ੍ਰਧਾਨ ਹਨ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਹਨਾਂ ਨੇ ਇਹ ਅਹੁਦੇ ਨਾਲ ਨਿਵਾਜਿਆ ਅਤੇ ਮੈਂ ਇਹਨਾਂ ਦੇ ਨਾਲ ਇਹਨਾਂ ਦੀ ਟੀਮ ਨੂੰ ਹਮੇਸ਼ਾ ਅੱਗੇ ਲੈ ਕੇ ਚੱਲਾਂਗਾ ਅਤੇ ਆਪਣੇ ਜਿੰਨੇ ਵੀ ਨੌਜਵਾਨ ਭਰਾ ਹਨ, ਉਹਨਾਂ ਨੂੰ ਵੀ ਆਪਣੇ ਨਾਲ ਜੋੜ ਕੇ ਅੱਗੇ ਵਧੀਆ ਮਤਲਬ ਵੀ ਇਸ ਮੰਚ ਨੂੰ ਹੋਰ ਅੱਗੇ ਵਧਾਵਾਂਗਾ। ਅਤੇ ਮੈਂ 21 ਤਰੀਕ ਨੂੰ ਜੋ ਕਿ ਧਾਰੀਵਾਲ ਵਿੱਚ ਇੱਕ ਰੈਲੀ ਦਾ ਗਠਨ ਕੀਤਾ ਜਾ ਰਿਹਾ, ਮੈਂ ਉਸ ਵਿੱਚ ਵੀ ਹੁੰਮ ਹੁਮਾ ਕੇ ਪੂਰੀ ਆਪਣੀ ਟੀਮ ਦੇ ਨਾਲ ਉੱਥੇ ਜਿਹੜੀ ਆ ਵੀ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚਾਂਗੇ। ਅਤੇ ਮੈਂ ਇੱਕ ਵਾਰ ਫੇਰ ਆਪਣਾ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਆਪਣਾ ਰਾਸ਼ਟਰੀ ਪ੍ਰਧਾਨ ਸ਼੍ਰੀ ਲਾਰੈਂਸ ਚੌਧਰੀ ਜੀ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਸ ਅਹੁਦੇ ਦੇ ਕਾਬਲ ਸਮਝਿਆ। ਸਾਰਿਆਂ ਨੂੰ ਧੰਨਵਾਦ।
ਪ੍ਰਧਾਨ ਸ਼੍ਰੀ ਲਾਰੈਂਸ ਚੌਧਰੀ ਜੀ ਨਾਲ ਬਹੁਤ ਬਹੁਤ ਸਵਾਗਤ ਕਰਦੇ ਸਰ ਤੁਹਾਡਾ।
ਬਹੁਤ ਬਹੁਤ ਤੁਹਾਡੇ ਸਰੋਤਿਆਂ ਨੂੰ ਵੀ ਮੇਰਾ ਜਿਹੜਾ ਨਮਸਕਾਰ, ਸਤਿ ਸ੍ਰੀ ਅਕਾਲ ਔਰ ਸਭ ਨੂੰ ਜੈ ਮਸੀਹ ਦੀ।
ਜੀ, ਅੱਜ ਦਾ ਮੀਟਿੰਗ ਦਾ ਮੁੱਖ ਏਜੰਡਾ ਜਿਹੜਾ ਵਾ, ਜ਼ਰੂਰ ਦੱਸਿਓ ਸਾਡੇ ਦਰਸ਼ਕਾਂ ਨੂੰ।
ਅੱਜ ਦਾ ਜਿਹੜਾ ਮੁੱਖ ਏਜੰਡਾ ਹੈ ਕਿ ਬਟਾਲੇ ਦੇ ਵਿੱਚ ਅੱਜ ਮਿਸਟਰ ਰਾਕੇਸ਼ ਗਿੱਲ ਜੀ, ਜੋ ਕਿ ਬਹੁਤ ਹੀ ਐਨਰਜੈਟਿਕ, ਬੜੇ ਹੀ ਪੋਟੈਂਸ਼ੀਅਲ ਉਹਨਾਂ ਦੇ ਵਿੱਚ ਹੈਗਾ, ਬੜੀ ਊਰਜਾ ਹੈ ਉਹਨਾਂ ਦੇ ਵਿੱਚ ਕੰਮ ਕਰਨ ਦੀ, ਸਮਾਜ ਸਾਰੇ ਮਤਲਬ ਵਰਗਾਂ ਨੂੰ ਨਾਲ ਲੈ ਕੇ ਚੱਲਣ ਦੀ। ਸੋ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਔਰ ਸਾਡੇ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਜੀ ਦੇ ਅਸਿਸਟੈਂਸ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਬਟਾਲਾ ਕਲੱਬ ਦੇ ਵਿੱਚ ਜਿਹੜੀ ਆ ਮੀਟਿੰਗ ਭਾਈਚਾਰੇ ਦੀ ਬੁਲਾਈ ਗਈ, ਜਿਸ ਦੇ ਵਿੱਚ ਬਹੁਤ ਸਾਰੇ ਸਾਡੇ ਪਾਸਟਰ ਸਾਹਿਬਾਨ ਔਰ ਬਹੁਤ ਸਾਰੇ ਇਲਾਕੇ ਦੇ ਨੌਜਵਾਨ ਔਰ ਬਹੁਤ ਸਾਰੇ ਵੱਖ-ਵੱਖ ਧਰਮਾਂ ਦੇ ਲੀਡਰਸ ਜਿਹੜੇ ਉਹ ਸ਼ਾਮਲ ਹੋਏ ਆ। ਔਰ ਅੱਜ ਇਸ ਮੌਕੇ ਤੇ ਅਸੀਂ ਰਾਕੇਸ਼ ਗਿੱਲ ਜੀ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਸੀਐਨਐਫ ਦਾ ਯੂਥ ਪ੍ਰਧਾਨ ਲਗਾਇਆ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਉਹ ਪਹਿਲੋਂ ਜਿਹੜੇ ਸਾਰੇ ਵਰਗਾਂ ਨਾਲ ਲੈ ਕੇ ਸਾਰੇ ਭਾਈਚਾਰਿਆਂ ਦੇ ਵਿੱਚ ਮੁਹੱਬਤ ਕਾਇਮ ਕਰਦੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਸੀਐਨਐਫ ਦੇ ਵਿੱਚ ਜੋ ਸੀਐਨਐਫ ਦਾ ਏਜੰਡਾ ਹੈ, ਉਸ ਨੂੰ ਵੀ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਕਰਨ ਦੇ ਲਈ ਔਰ ਜਿਹੜੇ ਪਿੱਛੇ ਰਹਿ ਗਿਆ ਆਪਣਾ ਭਾਈਚਾਰਾ, ਉਹਨਾਂ ਦੇ ਵਿਕਾਸ ਦੇ ਲਈ ਉਹ ਲਗਾਤਾਰ ਕੰਮ ਕਰਨਗੇ ਔਰ ਖਾਸ ਕਰਕੇ ਜਿੱਥੇ ਕਿਤੇ ਵੀ ਕੋਈ ਬੇਇਨਸਾਫੀ ਹੁੰਦੀ ਹੈ, ਉੱਥੇ ਉਹ ਖੜਨਗੇ। ਅਸੀਂ ਆਸ ਕਰਦੇ ਹਾਂ ਔਰ ਜਿੱਥੇ ਸਾਡੀ ਉਹਨਾਂ ਜ਼ਰੂਰਤ ਪਏਗੀ, ਅਸੀਂ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ।
ਜੀ, 21 ਤਰੀਕ ਦਾ ਇੱਕ ਤੁਸੀਂ ਕਹਿ ਰਹੇ ਪ੍ਰੋਗਰਾਮ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਉਹ 21 ਤਰੀਕ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਹਾਲੀਵੁੱਡ ਪੈਲਸ ਦੇ ਵਿੱਚ ਅਣਖ ਜਗਾਓ, ਆਜ਼ਾਦੀ ਪਾਓ, ਰਾਜ ਲਿਆਓ।
ਜੀ।
ਦੇਖੋ, ਜਦ ਤੱਕ ਅਣਖ ਨਹੀਂ ਕਿਸੇ ਦੀ ਜਾਗਦੀ, ਉਦੋਂ ਤੱਕ ਉਹਨੂੰ ਕਦੀ ਵੀ ਆਜ਼ਾਦੀ ਨਹੀਂ ਮਿਲਦੀ। ਇਹ ਬੜੀ ਸਿੰਪਲ ਜਿਹੀ ਗੱਲ ਆ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਆ ਉਸ ਰੈਲੀ ਦੇ ਦੁਆਰਾ ਕਿ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਅਣਖ ਨੂੰ ਜਗਾਉਣਾ, ਤਾਂ ਕਿ ਉਹ ਆਜ਼ਾਦੀ ਦਾ ਆਨੰਦ ਲੈ ਸਕਣ ਔਰ ਰਾਜ ਦੇ ਹਿੱਸੇਦਾਰ ਹੋ ਸਕਣ। ਅੱਜ ਪੂਰੇ ਉੱਤਰੀ ਭਾਰਤ ਦੇ ਵਿੱਚ ਜਿਹੜਾ ਕੋਈ ਵੀ ਸਾਡਾ ਐਮਐਲਏ ਨਹੀਂ, ਕੋਈ ਵੀ ਸਾਡਾ ਐਮਪੀ ਨਹੀਂ ਆ। ਸੋ ਸਾਡੀ ਇਹ ਕੋਸ਼ਿਸ਼ ਆ ਕਿ ਇਸੇ ਰੈਲੀ ਦੇ ਦੁਆਰਾ ਜਿਹੜੀ ਆ ਅਸੀਂ ਆਪਣੇ ਲੋਕਾਂ ਦੇ ਵਿੱਚ ਰਾਜ ਦੀ ਭਾਵਨਾ ਪੈਦਾ ਕਰਨੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਆ ਕਿ ਰਾਜ ਬਿਨਾਂ ਨਾ ਧਰਮ ਚੱਲੇ, ਧਰਮ ਬਿਨਾਂ ਸਭ ਦਲੇ ਮਲੇ। ਜਿਸ ਕਮਿਊਨਿਟੀ ਦਾ ਰਾਜ ਨਹੀਂ ਨਾ ਹੁੰਦਾ, ਉਹਦਾ ਧਰਮ ਦੇ ਅੱਗੇ ਵੀ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ, ਉਸ ਧਰਮ ਦੇ ਖਿਲਾਫ ਕਾਨੂੰਨ ਵੀ ਬਣਨੇ ਸ਼ੁਰੂ ਹੋ ਜਾਂਦੇ। ਪਰ ਜੇ ਰਾਜ ਹੋਵੇ ਤਾਂ ਫਿਰ ਉਹ ਅਸੈਂਬਲੀ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਬੋਲ ਸਕਦੇ ਨੇ ਕਿ ਭਾਈ ਤੁਸੀਂ ਆਹ ਸਾਡੇ ਖਿਲਾਫ ਗਲਤ ਕਰ ਰਹੇ ਆ, ਅਸੀਂ ਇਹ ਹੋਣ ਨਹੀਂ ਦੇਣਾ, ਕਿਉਂਕਿ ਅਸੀਂ ਵੀ ਤੁਹਾਡੇ ਨਾਲ ਬਰਾਬਰ ਇਹੀ ਰਾਜ ਦੇ ਵਿੱਚ ਹਿੱਸੇਦਾਰ ਆ। ਸੋ ਇਸ ਕਰਕੇ 21 ਤਰੀਕ ਦੀ ਜਿਹੜੀ ਰੈਲੀ ਆ, ਉਹ ਰਾਜ ਲਿਆਉਣ ਦੇ ਲਈ ਆ, ਆਪਣੇ ਲੋਕਾਂ ਨੂੰ ਇੱਕ ਤਾਕਤ ਦੇਣ ਦੇ ਲਈ ਆ ਔਰ ਜਿਹੜੇ ਉਹਨਾਂ ਦੇ ਬਣਦੇ ਹੱਕ ਆ ਸਰਕਾਰਾਂ ਤੋਂ, ਉਹ ਲੈ ਕੇ ਦੇਣ ਦੇ ਲਈ ਆ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੇ ਜ਼ਿਲ੍ਹਾ ਯੂਥ ਪ੍ਰਧਾਨ ਜੋ ਅੱਜ ਤਾਜਪੋਸ਼ੀ ਹੋਈ ਹੈ ਰਾਕੇਸ਼ ਗਿੱਲ ਜੀ ਦੀ, ਉਹ ਆਪਣੀ ਅਗਵਾਈ ਦੇ ਵਿੱਚ ਸੈਂਕੜੇ ਨੌਜਵਾਨਾਂ ਨੂੰ, ਸੈਂਕੜੇ ਸਾਥੀਆਂ ਨੂੰ ਨਾਲ ਲੈ ਕੇ ਹਾਲੀਵੁੱਡ ਪੈਲਸ ਪਹੁੰਚਣਗੇ ਔਰ ਮਤਲਬ ਸਾਡਾ ਵਿਸ਼ਵਾਸ ਆ ਕਿ ਪੈਲਸ ਦੀ ਜਗ੍ਹਾ ਥੋੜੀ ਪੈ ਜਾਏਗੀ, ਪਰ ਉੱਥੇ ਇਕੱਠ ਲਾਜਵਾਬ ਹੋਏਗਾ ਔਰ ਉਹ ਪੰਜਾਬ ਦੇ ਵਿੱਚ ਉਹ ਜਿਹੜੀ ਰੈਲੀ ਆ, ਇੱਕ ਇਤਿਹਾਸ ਸਿਰਜੇਗੀ।